ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਾਂ ਜੋ ਵੀ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਇਹ ਸਾਡੇ ਆਪਣੇ ਬਣਾਏ ਹੋਏ ਵਿਚਾਰ ਨਹੀਂ ਹੁੰਦੇ। ਇਹ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਜੋ ਅਸੀਂ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਜੋ ਵੀ ਜਾਣਕਾਰੀ ਸਾਨੂੰ ਪ੍ਰਾਪਤ ਹੁੰਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇਕਰ ਸੰਗਤ ਜੀ ਅਸੀਂ ਤੁਹਾਡੇ ਨਾਲ ਕੋਈ ਉਪਾਅ ਸਾਂਝਾ ਕਰਦੇ ਹਾਂ ਜੋ ਕਿ ਆਪਣੇ ਘਰੇਲੂ ਘਰ ਦੇ ਵਿੱਚ ਹੀ ਆਪਾਂ ਆਪਣੇ ਫਾਇਦੇ ਦੇ ਲਈ ਕੋਈ ਉਪਾਅ ਕਰਦੇ ਹਾਂ। ਜਿਵੇਂ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਬਹੁਤ ਭੈਣ ਭਰਾ ਬਹੁਤ ਜ਼ਿਆਦਾ ਦੁਖੀ ਨੇ। ਕੋਈ ਤਾਂ ਬਿਮਾਰੀ ਨੂੰ ਲੈ ਕੇ ਦੁਖੀ ਹੈ, ਕੋਈ ਪੈਸੇ ਨੂੰ ਲੈ ਕੇ, ਕੋਈ ਕੰਮ ਕਾਰ ਨੂੰ ਲੈ ਕੇ। ਜਦੋਂ ਇਸ ਤਰ੍ਹਾਂ ਦੀਆਂ ਸੰਗਤ ਜੀ ਰੁਕਾਵਟਾਂ ਆਉਂਦੀਆਂ ਹਨ ਆਪਣੇ ਘਰ ਦੇ ਵਿੱਚ, ਤਾਂ ਥੱਕਿਆ ਹਾਰਿਆ ਮਨੁੱਖ ਸਾਧ ਸੰਗਤ ਜੀ ਉਹ ਸਿਆਣਿਆਂ ਦੇ ਕੋਲ, ਬਾਬਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੰਦਾ ਹੈ। ਕਈ ਭੈਣ ਭਰਾਵਾਂ ਦਾ ਸੰਗਤ ਜੀ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਪਾਠ ਵੀ ਬਹੁਤ ਕਰਦੇ ਹਾਂ। ਸੰਗਤ ਜੀ, ਜੇਕਰ ਅਸੀਂ ਤੁਹਾਨੂੰ ਇਹ ਉਪਾਅ ਦੱਸਦੇ ਹਾਂ ਤਾਂ ਇਸ ਦੇ ਨਾਲ ਇਹ ਨਹੀਂ ਕਿਹਾ ਜਾਂਦਾ ਕਿ ਜੇਕਰ ਆਪਾਂ gurbani ਦਾ ਜਾਪ ਨਾ ਕਰਾਂਗੇ ਤੇ ਇਹ ਉਪਾਅ ਦੇ ਨਾਲ ਹੀ ਆਪਣੀ ਜ਼ਿੰਦਗੀ ਜਿਹੜੀ ਹੈ ਸੁਖਾਲੀ ਹੋ ਜਾਵੇਗੀ। ਸਾਧ ਸੰਗਤ ਜੀ, ਇਸ ਦੇ ਨਾਲ ਸਾਨੂੰ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਵੀ ਕਰਨੀ ਹੋਵੇਗੀ, ਪਾਠ ਕਰਨਾ ਪਵੇਗਾ, ਸਿਮਰਨ ਕਰਨਾ ਪਵੇਗਾ। ਜੇਕਰ ਆਪਣੇ ਮਨ ਦੇ ਵਿੱਚ ਸਾਧ ਸੰਗਤ ਜੀ ਕਿਸੇ ਭੈਣ ਭਰਾ ਦੇ ਪ੍ਰਤੀ ਮਾੜੀ ਸੋਚ ਹੈ ਤੇ ਉਸ ਨੂੰ ਵੀ ਕੱਢਣਾ ਪਵੇਗਾ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਅਸੀਂ ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਕਰਾਂਗੇ ਕਿ ਜੇਕਰ ਤੁਸੀਂ ਬੁੱਧਵਾਰ ਦੀ ਰਾਤ ਨੂੰ 12 ਵਜੇ ਤੋਂ ਬਾਅਦ ਦੇ ਵਿੱਚ ਇਹ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ, ਆਪਣੇ ਘਰ ਦੇ ਵਿੱਚੋਂ ਇਸ ਚੀਜ਼ ਨੂੰ ਬਾਹਰ ਕੱਢ ਕੇ ਸੁੱਟ ਦਿਓਗੇ, ਤਾਂ ਸੰਗਤ ਜੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ। ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਨੂੰ ਤੁਸੀਂ ਕਰਨ ਦੇ ਸਮੇਂ ਆਪਣੇ ਮਨ ਦੇ ਵਿੱਚ ਪੋਜ਼ੀਟਿਵਿਟੀ ਲੈ ਕੇ ਆਉਣੀ ਹੈ। ਜਿੰਨੀ ਤੁਸੀਂ ਆਪਣੇ ਮਨ ਦੇ ਵਿੱਚ ਪੋਜ਼ੀਟਿਵਿਟੀ ਲੈ ਕੇ ਆਓਗੇ, ਓਨਾ ਹੀ ਤੁਹਾਨੂੰ ਇਸ ਉਪਾਅ ਦਾ ਫਲ ਮਿਲੇਗਾ, ਫਾਇਦਾ ਹੋਵੇਗਾ। ਇਸ ਉਪਾਅ ਨੂੰ ਸਾਧ ਸੰਗਤ ਜੀ ਕਿਸ ਤਰੀਕੇ ਦੇ ਨਾਲ ਤੇ ਕਿਵੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਾਂਗੇ। ਇਹ ਕਿਸੇ ਵੀ ਤਰ੍ਹਾਂ ਦਾ ਸਾਧ ਸੰਗਤ ਜੀ ਕੋਈ ਵੀ ਵਹਿਮ ਭਰਮ ਨਹੀਂ ਹੈ, ਨਾ ਹੀ ਕੋਈ ਟੋਟਕਾ ਹੈ, ਇੱਕ ਛੋਟਾ ਜਿਹਾ ਘਰੇਲੂ ਉਪਾਅ ਹੈ। ਜੇਕਰ ਤੁਸੀਂ ਇਸ ਨੂੰ ਕਰ ਲੈਂਦੇ ਹੋ ਤਾਂ ਤੁਹਾਨੂੰ ਵੀ ਇਸ ਦਾ ਜ਼ਰੂਰ ਫਾਇਦਾ ਹੋਵੇਗਾ।
ਇਸ ਲਈ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਕਰਾਂਗੇ ਕਿ ਜੇਕਰ ਕਾਫੀ ਸਮੇਂ ਤੋਂ ਤੁਹਾਡੇ ਕੰਮ ਰੁਕੇ ਹੋਏ ਹਨ, ਜਿਵੇਂ ਸਮਝ ਲਓ ਕਿ ਤੁਸੀਂ ਕੋਈ ਕੰਮ ਸ਼ੁਰੂ ਕੀਤਾ ਹੈ, ਆਪਣੇ ਘਰ ਦਾ ਤੁਸੀਂ ਮਕਾਨ ਬਣਾਉਣਾ ਸ਼ੁਰੂ ਕੀਤਾ ਹੈ, ਉਹ ਕੋਈ ਪ੍ਰੋਬਲਮ ਆਉਣ ਕਰਕੇ ਉਹ ਮਕਾਨ ਦਾ ਕੰਮ ਉੱਥੇ ਹੀ ਰੁਕ ਗਿਆ ਹੈ, ਉਹ ਤੁਹਾਡਾ ਕੰਮ ਨਹੀਂ ਹੁੰਦਾ ਪਿਆ। ਜਾਂ ਫਿਰ ਸਾਧ ਸੰਗਤ ਜੀ, ਤੁਸੀਂ ਕਿਸੇ ਇੰਟਰਵਿਊ ਦੇ ਲਈ ਜਾਂਦੇ ਹੋ, ਤੁਸੀਂ ਸਾਰਾ ਇੰਟਰਵਿਊ ਆਪਣਾ ਕਲੀਅਰ ਕਰ ਲੈਂਦੇ ਹੋ, ਪਾਸ ਵੀ ਹੋ ਜਾਂਦੇ ਹੋ, ਜਾਂ ਫਿਰ ਸੰਗਤ ਜੀ ਤੁਸੀਂ ਇੰਟਰਵਿਊ ਦਿੰਦੇ ਸਮੇਂ ਘਬਰਾ ਜਾਂਦੇ ਹੋ ਤਾਂ ਉਹ ਇੰਟਰਵਿਊ ਤੁਹਾਡੇ ਹੱਥ ਦੇ ਵਿੱਚੋਂ ਨਿਕਲ ਜਾਂਦਾ ਹੈ। ਤਾਂ ਇਸ ਤੋਂ ਇਲਾਵਾ ਸੰਗਤ ਜੀ, ਜੇਕਰ ਤੁਹਾਡੇ ਐਗਜ਼ਾਮ ਹੁੰਦੇ ਹਨ, ਤੁਸੀਂ ਐਗਜ਼ਾਮ ਦੇਣ ਦੀ ਕੋਸ਼ਿਸ਼ ਕਰਦੇ ਹੋ, ਜਾਂ ਫਿਰ ਸੰਗਤ ਜੀ ਤੁਸੀਂ ਗੌਰਮੈਂਟ ਜੋਬ ਦੇ ਲਈ ਅਪਲਾਈ ਕੀਤਾ ਹੈ ਤਾਂ ਉਸ ਦਾ ਐਗਜ਼ਾਮ ਤੁਸੀਂ ਦੇਣਾ ਹੈ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਵਾਰ-ਵਾਰ ਐਗਜ਼ਾਮ ਦੇਣ ਦੇ ਬਾਵਜੂਦ ਵੀ ਤੁਸੀਂ ਉਸ ਐਗਜ਼ਾਮ ਦੇ ਵਿੱਚੋਂ ਪਾਸ ਨਹੀਂ ਹੋ ਰਹੇ, ਤਾਂ ਫਿਰ ਕਹਿਣ ਤੋਂ ਭਾਵ ਸੰਗਤ ਜੀ ਤੁਹਾਡੇ ਰੁਕੇ ਹੋਏ ਕੰਮਾਂ ਨੂੰ ਚਲਾਉਣ ਦੇ ਲਈ ਜੋ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਲੱਗੇ ਹਾਂ, ਇਹ ਛੋਟਾ ਜਿਹਾ ਘਰੇਲੂ ਉਪਾਅ ਹੈ। ਇਸ ਉਪਾਅ ਨੂੰ ਸੰਗਤ ਜੀ ਤੁਸੀਂ ਬੁੱਧਵਾਰ ਦੇ ਦਿਨ ਕਰਨਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਆਪ ਖੁਦ ਦੇਖੋਗੇ ਕਿ 24 ਘੰਟਿਆਂ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਮਿਲ ਜਾਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ ਤੁਹਾਡੇ ਰੁਕੇ ਹੋਏ ਜਿਹੜੇ ਕੰਮ ਹੋਣਗੇ, ਜਿਵੇਂ ਸਾਧ ਸੰਗਤ ਜੀ ਤੁਹਾਨੂੰ ਪਤਾ ਨਹੀਂ ਲੱਗਣਾ, ਜੋ ਕਿ ਜਦੋਂ ਜਦੋਂ ਕੰਮ ਹੋ ਜਾਵੇਗਾ ਤੁਸੀਂ ਸੋਚੋਗੇ ਕਿ ਇਹ ਤਾਂ ਮੈਂ ਸੋਚਿਆ ਵੀ ਨਹੀਂ ਸੀ ਜਿਹੜਾ ਕੰਮ ਹੋ ਗਿਆ ਹੈ। ਰੁਕੇ ਹੋਏ ਕੰਮ ਤਾਂ ਚੱਲਣੇ ਹੀ ਚੱਲਣੇ ਹਨ, ਬਾਕੀ ਜੋ ਵੀ ਤੁਹਾਡੇ ਕੰਮ ਹੋਣਗੇ ਉਹ ਸਾਰੇ ਹੀ ਕੰਮਾਂ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੈ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਨਹੀਂ ਕਰੋਗੇ ਤਾਂ ਇਸ ਦਾ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਵੇਗਾ। ਸਾਧ ਸੰਗਤ ਜੀ, ਜਿਹੜਾ ਉਪਾਅ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰਨਾ ਹੈ, ਇਹ ਇੱਕ ਭੈਣ ਦਾ ਅਜਮਾਇਆ ਹੋਇਆ ਉਪਾਅ ਹੈ। ਉਹਨਾਂ ਨੇ ਵੀ ਆਪਣੇ ਘਰ ਦਾ ਕੰਮਕਾਰ ਸ਼ੁਰੂ ਕੀਤਾ ਸੀ, ਘਰ ਨੂੰ ਰੈਨੋਵੇਟ ਕਰਵਾਉਣਾ, ਤੇ ਉਸ ਦੇ ਵਿੱਚ ਬਹੁਤ ਬਹੁਤ ਸਾਰੀਆਂ ਰੁਕਾਵਟਾਂ ਆ ਰਹੀਆਂ ਸੀ। ਉਸ ਸਮੇਂ ਉਹਨਾਂ ਨੇ ਇਹ ਉਪਾਅ ਕੀਤਾ ਸੀ ਤੇ ਇਸ ਉਪਾਅ ਤੋਂ ਉਹਨਾਂ ਨੂੰ ਕਾਫੀ ਫਾਇਦਾ ਹੋਇਆ ਸੀ।
ਇੱਕ ਹੋਰ ਗੱਲ ਸਾਧ ਸੰਗਤ ਜੀ, ਉਸ ਭੈਣ ਦਾ ਇਹ ਕਹਿਣਾ ਸੀ ਕਿ ਉਹਨਾਂ ਨੂੰ ਇਸ ਉਪਾਅ ਦਾ ਜੋ ਫਾਇਦਾ ਹੋਇਆ ਸੀ, ਉਹ ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਫਾਇਦਾ ਹੋ ਗਿਆ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਭਾਵਨਾ ਤੇ ਪੋਜ਼ੀਟਿਵਿਟੀ ਐਨਰਜੀ ਦੇ ਨਾਲ ਇਸ ਉਪਾਅ ਨੂੰ ਕਰਦੇ ਹੋ ਤੇ ਤੁਹਾਨੂੰ ਇਹ ਉਪਾਅ ਕਿੰਨੇ ਸਮੇਂ ਦੇ ਬਾਅਦ ਫਾਇਦਾ ਦਿੰਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ, ਤੁਸੀਂ ਬੁੱਧਵਾਰ ਦੇ ਦਿਨ ਨੂੰ ਕੀ ਕਰਨਾ ਹੈ, ਇਸ ਉਪਾਅ ਨੂੰ ਤੁਸੀਂ ਸੰਧਿਆ ਦੇ ਟਾਈਮ ਰਹਿਰਾਸ ਦੇ ਸਮੇਂ ਹੀ ਕਰਨਾ ਹੈ। ਇੱਕ ਗੱਲ ਹੋਰ ਸਾਧ ਸੰਗਤ ਜੀ, ਜੇਕਰ ਤੁਹਾਡੀ ਕੋਈ ਸ਼ਾਪ ਹੈ ਜਿੱਥੇ ਪਹਿਲਾਂ ਕੁਝ ਸਮਾਂ ਪਹਿਲਾਂ ਕਾਫੀ ਕਸਟਮਰ ਆਉਂਦੇ ਸਨ ਤੇ ਹੁਣ ਉਹ ਸ਼ਾਪ ਤੇ ਤੁਹਾਡੇ ਬਹੁਤ ਜ਼ਿਆਦਾ ਘੱਟ ਗਏ ਹਨ, ਤੇ ਉੱਥੇ ਤੁਸੀਂ ਸੰਗਤ ਜੀ ਇਸ ਉਪਾਅ ਨੂੰ ਕਰ ਸਕਦੇ ਹੋ, ਕਾਫੀ ਫਾਇਦਾ ਹੋਵੇਗਾ ਤੁਹਾਨੂੰ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਆਨਲਾਈਨ ਬਿਜ਼ਨਸ ਹੈ ਤੇ ਉੱਥੇ ਵੀ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਹਾਡਾ ਸਾਰਾ ਕਾਰੋਬਾਰ ਪਹਿਲਾਂ ਦੀ ਤਰ੍ਹਾਂ ਚੱਲਣਾ ਸ਼ੁਰੂ ਹੋ ਜਾਵੇਗਾ। ਜਿਵੇਂ ਜਿਵੇਂ ਤੁਸੀਂ ਇਸ ਉਪਾਅ ਨੂੰ ਕਰੋਗੇ, ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਐਨਰਜੀ ਹੋਣਗੀਆਂ, ਨੈਗੇਟਿਵਿਟੀ ਜੋ ਵੀ ਤੁਹਾਨੂੰ ਸੰਕੇਤ ਦਿੰਦੀਆਂ ਹਨ, ਮਾੜੀਆਂ ਰੂਹਾਂ ਹੁੰਦੀਆਂ ਹਨ ਜੋ ਕਿ ਤੁਹਾਡੇ ਮਨ ਦੇ ਵਿੱਚ ਮਾੜੀਆਂ ਭਾਵਨਾਵਾਂ ਲਿਆਉਂਦੀਆਂ ਹਨ, ਇਹ ਸਾਰੀਆਂ ਚੀਜ਼ਾਂ ਸੰਗਤ ਜੀ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਤੁਸੀਂ ਇੱਕ ਨਿੰਬੂ ਲੈਣਾ ਹੈ, ਜਿਹੜਾ ਉਹ ਬੇਦਾਗ ਹੋਣਾ ਚਾਹੀਦਾ ਹੈ। ਜਿਵੇਂ ਕਈ ਵਾਰ ਆਪਾਂ ਫਰਿੱਜ ਦੇ ਵਿੱਚ ਲਿਆ ਕੇ ਰੱਖ ਦਿੰਦੇ ਹਾਂ, ਫਰਿੱਜ ਵਾਲਾ ਨਿੰਬੂ ਵੀ ਨਹੀਂ ਹੋਣਾ ਚਾਹੀਦਾ, ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ ਤੇ ਉਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਨਾ ਹੋਵੇ। ਤੇ ਉਸ ਤੋਂ ਬਾਅਦ ਦੇ ਵਿੱਚ ਉਸ ਨਿੰਬੂ ਦੇ ਵਿੱਚ ਤੁਸੀਂ ਦੋ ਸਾਈਡ ਤੋਂ ਚੀਰੇ ਦੇਣੇ ਹਨ ਤਾਂ ਕਿ ਉਹ ਜਿਹੜੇ ਨਿੰਬੂ ਦੇ ਵਿੱਚ ਚਾਰ ਸਾਈਡਾਂ ਤੋਂ ਟੱਕ ਹੋ ਜਾਣ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਚੀਰੇ ਦੇਣੇ ਹਨ ਕਿ ਨਿੰਬੂ ਹੇਠਲੀ ਸਾਈਡ ਤੋਂ ਬਿਲਕੁਲ ਵੀ ਅਲੱਗ ਹੋਵੇ, ਨਾਲ ਜੁੜਿਆ ਹੋਵੇ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜੋ ਤੁਸੀਂ ਚੀਰੇ ਦਿੱਤੇ ਨੇ, ਉਹਨਾਂ ਚੀਰਿਆਂ ਦੇ ਵਿੱਚ ਸੰਗਤ ਜੀ ਤੁਸੀਂ ਕਾਲੀ ਸਰ੍ਹੋਂ ਜਿਹੜੀ ਹੈ ਉਹ ਪਾ ਦੇਣੀ ਹੈ। ਕਾਲੀ ਸਰ੍ਹੋਂ ਸਾਧ ਸੰਗਤ ਜੀ ਆਮ ਕਰਕੇ ਦੁਕਾਨਾਂ ਤੋਂ ਮਿਲ ਜਾਂਦੀ ਹੈ, ਕਈ ਤਾਂ ਘਰਾਂ ਦੇ ਵਿੱਚ ਆਮ ਕਰਕੇ ਦੇਖਣ ਨੂੰ ਮਿਲਦੀ ਹੈ। ਤੇ ਜੇਕਰ ਸੰਗਤ ਜੀ ਤੁਹਾਨੂੰ ਕਾਲੀ ਸਰ੍ਹੋਂ ਨਹੀਂ ਮਿਲਦੀ ਤਾਂ ਤੁਸੀਂ ਰਾਈ ਵੀ ਪਾ ਸਕਦੇ ਹੋ। ਇਸੇ ਤਰ੍ਹਾਂ ਸੰਗਤ ਜੀ ਜਦੋਂ ਤੁਸੀਂ ਨਿੰਬੂ ਦੇ ਵਿੱਚ ਕਾਲੀ ਸਰ੍ਹੋਂ ਤੁਸੀਂ ਪਾ ਲਈ ਤਾਂ ਉਸ ਤੋਂ ਬਾਅਦ ਤੁਸੀਂ ਉਸ ਦੇ ਵਿੱਚ ਜੋ ਚੀਰੇ ਲਗਾਏ ਨੇ, ਕੱਟ ਲਗਾਏ ਨੇ, ਉਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਹਲਦੀ, 1 ਚਮਚ ਦੇ ਕਰੀਬ ਤੁਸੀਂ ਹਲਦੀ ਪਾ ਲੈਣੀ ਹੈ। ਤੇ ਹਲਦੀ ਪਾਉਣ ਤੋਂ ਬਾਅਦ ਦੇ ਵਿੱਚ ਸੰਗਤ ਜੀ ਤੁਸੀਂ ਉਸ ਦੇ ਵਿੱਚ ਸਮੁੰਦਰੀ ਨਮਕ ਪਾਉਣਾ ਹੈ। ਤੇ ਇਸ ਤਰ੍ਹਾਂ ਸੰਗਤ ਜੀ ਜੇਕਰ ਤੁਹਾਡੇ ਘਰ ਦੇ ਵਿੱਚ ਸਮੁੰਦਰੀ ਨਮਕ ਨਹੀਂ ਹੈ ਤਾਂ ਤੁਸੀਂ ਇਸ ਉਪਾਅ ਦੇ ਲਈ ਕਾਲਾ ਨਮਕ ਵੀ ਵਰਤ ਸਕਦੇ ਹੋ ਜਾਂ ਫਿਰ ਸਾਦਾ ਨਮਕ ਵੀ, ਕਿਉਂਕਿ ਸਾਧ ਸੰਗਤ ਜੀ ਇਸ ਉਪਾਅ ਨੂੰ ਕਰਨ ਦੇ ਲਈ ਆਪਾਂ ਨੂੰ ਕਿਤੇ ਵੀ ਬਾਜ਼ਾਰ ਦੇ ਵਿੱਚ ਭੱਜ ਦੌੜ ਕਰਕੇ ਸਮਾਨ ਇਕੱਠਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ।
ਕਿਉਂਕਿ ਹਰ ਇੱਕ ਚੀਜ਼ ਹੀ ਆਪਣੇ ਘਰ ਦੇ ਵਿੱਚ ਮੌਜੂਦ ਹੁੰਦੀ ਹੈ। ਤੇ ਇਹ ਸਭ ਚੀਜ਼ਾਂ ਨੂੰ ਸੰਗਤ ਜੀ ਤੁਸੀਂ ਨਿੰਬੂ ਦੇ ਅੰਦਰ ਪਾ ਦੇਣੀਆਂ ਹਨ। ਇਹਨਾਂ ਕਰਨ ਤੋਂ ਬਾਅਦ ਸੰਗਤ ਜੀ ਇਸ ਨਿੰਬੂ ਨੂੰ ਤੁਸੀਂ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖ ਲੈਣਾ ਹੈ। ਤੁਸੀਂ ਇਸ ਉਪਾਅ ਨੂੰ ਆਪਣੀ ਦੁਕਾਨ ਦੇ ਵਿੱਚ ਵੀ ਕਰ ਸਕਦੇ ਹੋ। ਤਾਂ ਦੁਕਾਨ ਦੇ ਅੰਦਰ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕਰ ਰਹੇ ਹੋ ਤਾਂ ਆਪਣੇ ਘਰ ਦੇ ਜੋ ਕਮਰੇ ਹਨ ਅੰਦਰ ਤੁਸੀਂ ਲੈ ਕੇ ਜਾਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਅੰਦਰ ਲੈ ਕੇ ਜਾਣ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਸੰਗਤ ਜੀ, ਉਹਨਾਂ ਦੇ ਅੱਗੇ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਕਿ ਜਿਹੜੇ ਤੁਹਾਡੇ ਘਰ ਦੇ ਵਿੱਚ ਕੰਮਕਾਰ ਰੁਕੇ ਹੋਏ ਨੇ, ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਉਹ ਜੇਕਰ ਤੁਹਾਨੂੰ ਸੰਗਤ ਜੀ ਲੱਗਦਾ ਹੈ ਕਿ ਕਿਸੇ ਦੇ ਕਰਨ ਦੇ ਕਰਾਉਣ ਦੇ ਨਾਲ ਜਾਂ ਕਿਸੇ ਰਿਸ਼ਤੇਦਾਰ ਆਂਢ ਗੁਆਂਢ ਦੇ ਨਾਲ ਜਾਂ ਫਿਰ ਕਿਸੇ ਵੀ ਵਜ੍ਹਾ ਦੇ ਕਰਕੇ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਕੰਮਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਤੇ ਜੋ ਵੀ ਸੰਗਤ ਜੀ ਤੁਹਾਡੀ ਪਰੇਸ਼ਾਨੀ ਹੈ ਉਸ ਨੂੰ ਵਿਸ਼ਵਾਸ ਦੀ ਭਾਵਨਾ ਦੇ ਨਾਲ ਤੁਸੀਂ ਬੋਲਦੇ ਜਾਣਾ ਹੈ। ਜਿਵੇਂ ਜਿਵੇਂ ਸੰਗਤ ਜੀ ਤੁਸੀਂ ਇਸ ਨਿੰਬੂ ਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖ ਕੇ ਆਪਣੇ ਘਰ ਦੇ ਅੰਦਰ ਜਾਂ ਦੁਕਾਨ ਦੇ ਅੰਦਰ ਲਿਜਾ ਕੇ ਤੁਸੀਂ ਇਸ ਤਰ੍ਹਾਂ ਬੋਲਦੇ ਜਾਓਗੇ ਤੇ ਜਿੰਨੀ ਵੀ ਤੁਹਾਡੇ ਘਰ ਜਾਂ ਦੁਕਾਨ ਦੇ ਅੰਦਰ ਨੈਗੇਟਿਵਿਟੀ ਐਨਰਜੀ ਹੋਵੇਗੀ ਉਹ ਸਾਰੀ ਨਿੰਬੂ ਨੇ ਸੋਖ ਲੈਣੀ ਹੈ। ਕਿਉਂਕਿ ਸਾਧ ਸੰਗਤ ਜੀ ਉਹ ਜਿੰਨੀਆਂ ਵੀ ਨੈਗੇਟਿਵ ਐਨਰਜੀ ਹੋਣਗੀਆਂ ਉਹ ਸਾਰੀਆਂ ਹੀ ਨਿੰਬੂ ਦੇ ਅੰਦਰ ਆ ਜਾਣਗੀਆਂ। ਤੇ ਇਸ ਤਰ੍ਹਾਂ ਕਰਦੇ ਸਮੇਂ ਸਾਧ ਸੰਗਤ ਜੀ ਜਿਵੇਂ ਜਿਵੇਂ ਤੁਸੀਂ ਨਿੰਬੂ ਨੂੰ ਅੰਦਰ ਲੈ ਕੇ ਜਾਓਗੇ ਤਾਂ ਤੁਸੀਂ ਇਹ ਸਭ ਕਰਦੇ ਸਮੇਂ ਕਿਸੇ ਦੇ ਨਾਲ ਵੀ ਆਪਣੇ ਪਰਿਵਾਰਕ ਮੈਂਬਰ ਦੇ ਵਿੱਚੋਂ ਗੱਲ ਨਹੀਂ ਕਰਨੀ। ਜੇਕਰ ਤੁਹਾਡਾ ਧਿਆਨ ਹੋਵੇਗਾ ਕਿ ਸੰਗਤ ਜੀ ਸਿਰਫ ਤਾਂ ਸਿਰਫ ਆਪਣੇ ਪਰਮਾਤਮਾ ਦੇ ਵਿੱਚ ਹੀ ਹੋਣਾ ਚਾਹੀਦਾ ਹੈ। ਜੋ ਵੀ ਗੱਲ ਕਰਨੀ ਹੈ ਤੁਸੀਂ ਆਪਣੇ ਪਰਮਾਤਮਾ ਦੇ ਨਾਲ ਕਰਨੀ ਹੈ, ਹੋਰ ਕਿਸੇ ਦੇ ਨਾਲ ਗੱਲ ਨਹੀਂ ਕਰਨੀ। ਇਸ ਗੱਲ ਦਾ ਖਾਸ ਕਰਕੇ ਧਿਆਨ ਤੁਸੀਂ ਰੱਖਣਾ ਹੈ। ਇਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਜਦੋਂ ਤੁਸੀਂ ਇਸ ਨਿੰਬੂ ਨੂੰ ਸਾਰੇ ਹੀ ਆਪਣੇ ਘਰ ਦੇ ਕਮਰਿਆਂ ਦੇ ਵਿੱਚ ਘੁਮਾ ਦਿੱਤਾ ਤੇ ਫਿਰ ਸੰਗਤ ਜੀ ਤੁਸੀਂ ਦੁਕਾਨ ਦੇ ਵਿੱਚ ਜਿੱਥੇ ਵੀ ਕੰਮ ਕਰਦੇ ਹੋ ਤੁਸੀਂ ਇਸ ਨਿੰਬੂ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਘਰ ਤੋਂ ਬਾਹਰ ਜਾਣ ਤੋਂ ਬਾਅਦ ਸੰਗਤ ਜੀ ਜਿਵੇਂ ਰੋਡ ਤੇ ਕਈ ਵਾਰ ਡਸਟਬਿਨ ਪਏ ਹੁੰਦੇ ਹਨ ਜਾਂ ਕੋਈ ਵੀ ਨਾਲਾ ਹੁੰਦਾ ਹੈ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਕਿਸੇ ਦੀ ਜਗ੍ਹਾ ਦੇ ਵਿੱਚ ਜਾਂ ਕਿਸੇ ਦੇ ਘਰ ਦੇ ਵਿੱਚ ਸਾਧ ਸੰਗਤ ਤੁਸੀਂ ਬਿਲਕੁਲ ਵੀ ਨਹੀਂ ਸੁੱਟਣੀ। ਇਹ ਚੀਜ਼ ਬਹੁਤ ਹੀ ਜ਼ਿਆਦਾ ਗਲਤ ਹੁੰਦੀ ਹੈ। ਜੇਕਰ ਆਪਾਂ ਇਸ ਤਰੀਕੇ ਦੇ ਨਾਲ ਕਰਦੇ ਹਾਂ ਤਾਂ ਉਹਦਾ ਆਪਾਂ ਨੂੰ ਫਾਇਦਾ ਨਹੀਂ ਮਿਲਦਾ। ਜੇਕਰ ਆਪਾਂ ਸੋਚੀਏ ਕਿ ਆਪਾਂ ਆਪਣੇ ਘਰ ਦੇ ਵਿੱਚ ਕਰਕੇ ਸਾਧ ਸੰਗਤ ਜੀ ਇਸ ਚੀਜ਼ ਨੂੰ ਕਿਸੇ ਦੇ ਘਰ ਜਾਂ ਕਿਸੇ ਦੇ ਬਾਹਰ ਖਾਲੀ ਜਗ੍ਹਾ ਤੇ ਸੁੱਟ ਦਿੰਦੇ ਹਾਂ ਕਿ ਉਸ ਦਾ ਨੁਕਸਾਨ ਹੋ ਜਾਵੇ, ਤਾਂ ਆਪਣੇ ਮਨ ਦੀ ਜਿਹੜੀ ਭਾਵਨਾ ਹੋਵੇਗੀ ਸੰਗਤ ਜੀ ਉਹ ਕਿਸੇ ਦੇ ਪ੍ਰਤੀ ਚੰਗੀ ਨਹੀਂ ਹੈ, ਮਾੜੀ ਹੈ। ਜਿਸ ਕਰਕੇ ਆਪਾਂ ਨੂੰ ਇਸ ਉਪਾਅ ਦਾ ਫਾਇਦਾ ਹੋਣ ਦੀ ਬਜਾਏ ਆਪਣਾ ਨੁਕਸਾਨ ਹੋ ਜਾਂਦਾ ਹੈ। ਇਸ ਤਰ੍ਹਾਂ ਸੰਗਤ ਜੀ ਸੁੱਟਣ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਨਿੰਬੂ ਨੂੰ ਸੁੱਟ ਕੇ ਆਪਣੇ ਘਰ ਵਾਪਸ ਆ ਰਹੇ ਹੋ ਤਾਂ ਸਾਧ ਸੰਗਤ ਜੀ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ।
ਪਹਿਲਾਂ ਜਦੋਂ ਤੁਸੀਂ ਆਪਣੇ ਘਰ ਤੋਂ ਜਾ ਰਹੇ ਹੋ ਬਾਹਰ ਨੂੰ, ਉਸ ਸਮੇਂ ਵੀ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ, ਤੇ ਜਦੋਂ ਤੁਸੀਂ ਨਿੰਬੂ ਨੂੰ ਸੁੱਟ ਕੇ ਆ ਰਹੇ ਹੋ ਤਾਂ ਸੰਗਤ ਜੀ ਉਸ ਸਮੇਂ ਵੀ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਹਨਾਂ ਦੋ ਗੱਲਾਂ ਦਾ ਸੰਗਤ ਜੀ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਨਿੰਬੂ ਘੁਮਾਉਂਦੇ ਹੋ ਤਾਂ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਕਰਨੀ। ਇਸ ਤੋਂ ਇਲਾਵਾ ਸੰਗਤ ਜੀ ਤੁਸੀਂ ਜਦੋਂ ਬਾਹਰ ਨੂੰ ਜਾਂਦੇ ਹੋ, ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ। ਇਸ ਤਰ੍ਹਾਂ ਸਾਧ ਸੰਗਤ ਜੀ ਜਿਹੜੀ ਐਨਰਜੀ ਹੁੰਦੀ ਹੈ ਉਹ ਬ੍ਰੇਕ ਹੋ ਜਾਂਦੀ ਹੈ। ਤੇ ਇੱਦਾਂ ਕਰਨ ਤੋਂ ਬਾਅਦ ਸਾਧ ਸੰਗਤ ਜੀ ਜਦੋਂ ਤੁਸੀਂ ਨਿੰਬੂ ਨੂੰ ਸੁੱਟ ਕੇ ਆਪਣੇ ਘਰ ਦੇ ਵਿੱਚ ਆਉਂਦੇ ਹੋ ਤਾਂ ਸੰਗਤ ਜੀ ਤੁਸੀਂ ਘਰ ਦੇ ਵਿੱਚ ਆ ਕੇ ਆਉਂਦੇ ਟਾਈਮ ਉਸੇ ਸਮੇਂ ਤੁਸੀਂ ਆਪਣਾ ਹੱਥ ਮੂੰਹ ਚੰਗੀ ਤਰ੍ਹਾਂ ਧੋ ਲੈਣਾ ਹੈ। ਇਸ ਦੇ ਨਾਲ ਸੰਗਤ ਜੀ ਜਿਵੇਂ ਕਈ ਭੈਣ ਭਰਾਵਾਂ ਦੇ ਘਰਾਂ ਦੇ ਵਿੱਚ ਅਚਾਨਕ ਹੀ ਲੜਾਈ ਝਗੜੇ ਜਿਹੜੇ ਸ਼ੁਰੂ ਹੋ ਜਾਂਦੇ ਨੇ, ਜਿਵੇਂ ਪਹਿਲਾਂ ਤਾਂ ਉਹਨਾਂ ਦੇ ਘਰ ਦੇ ਵਿੱਚ ਸਾਰਾ ਮਾਹੌਲ ਜਿਹੜਾ ਬਿਲਕੁਲ ਸਹੀ ਹੁੰਦਾ ਹੈ, ਪਰ ਜਿਵੇਂ ਹੀ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸੰਗਤ ਜੀ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ। ਪਹਿਲੀ ਤਾਂ ਗੱਲ ਸੋਚਣ ਵਾਲੀ ਕਿ ਜਦੋਂ ਵੀ ਆਪਣੇ ਘਰ ਦੇ ਵਿੱਚ ਕਿਸੇ ਵੀ ਕੰਮ ਦੇ ਵਿੱਚ ਰੁਕਾਵਟ ਆਉਂਦੀ ਹੈ ਜਾਂ ਕੋਈ ਵੀ ਕੰਮ ਆਪਣਾ ਰੁਕ ਜਾਂਦਾ ਹੈ ਤਾਂ ਉਸ ਸਮੇਂ ਸੰਗਤ ਜੀ ਘਰ ਦੇ ਵਿੱਚ ਲੜਾਈ ਕਲੇਸ਼ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਹੈ, ਤੇ ਘਰ ਦੇ ਵਿੱਚ ਜਿੰਨਾ ਹੀ ਲੜਾਈ ਕਲੇਸ਼ ਹੁੰਦਾ ਹੈ ਓਨਾ ਹੀ ਆਪਣੇ ਘਰ ਦੇ ਲਈ ਮਾੜਾ ਹੁੰਦਾ ਹੈ। ਸੋ ਸਾਧ ਸੰਗਤ ਜੀ ਇਹ ਜੋ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਇਹ ਇੱਕ ਭੈਣ ਨੇ ਅਜਮਾਇਆ ਹੈ, ਘਰੇਲੂ ਉਪਾਅ ਹੈ, ਤੇ ਉਹਨਾਂ ਦਾ ਵੀ ਇਹ ਕਹਿਣਾ ਸੀ ਸੰਗਤ ਜੀ ਜਦੋਂ ਉਹਨਾਂ ਨੇ ਇਹ ਉਪਾਅ ਕੀਤਾ ਤੇ ਕਹਿੰਦੇ ਸਾਡੇ ਨਾਲ ਇੱਦਾਂ ਹੋਇਆ ਕਿ ਜਿਵੇਂ ਕੋਈ ਚਮਤਕਾਰ ਹੁੰਦਾ ਹੈ। ਇੱਕ ਰਾਤ ਅਸੀਂ ਸ਼ਾਮ ਇਸ ਉਪਾਅ ਨੂੰ ਕੀਤਾ ਤੇ 24 ਘੰਟਿਆਂ ਦੇ ਵਿੱਚ ਸਾਨੂੰ ਇਸ ਦਾ ਰਿਜ਼ਲਟ ਵੀ ਮਿਲਿਆ। ਸਾਧ ਸੰਗਤ ਜੀ ਇਸ ਉਪਾਅ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ, ਪਰ ਜੇਕਰ ਆਪਾਂ ਸਹੀ ਤਰੀਕੇ ਤੇ ਭਾਵਨਾ ਦੇ ਨਾਲ ਕਰੀਏ ਤਾਂ ਇਸ ਦੇ ਨਾਲ ਸੰਗਤ ਜੀ ਉਸ ਭੈਣ ਦਾ ਇਹ ਵੀ ਕਹਿਣਾ ਸੀ ਕਿ ਜਦੋਂ ਅਸੀਂ ਆਪਣੇ ਘਰ ਦਾ ਕੰਮ ਸ਼ੁਰੂ ਕੀਤਾ ਸੀ, ਸਾਡਾ ਕੋਈ ਨਾ ਕੋਈ ਕੰਮ ਅੜਿਆ ਰਹਿੰਦਾ ਸੀ, ਕਿਸੇ ਨਾ ਕਿਸੇ ਕੰਮ ਨੂੰ ਰੁਕਾਵਟ ਪਈ ਰਹਿੰਦੀ ਸੀ, ਪਰ ਜਦੋਂ ਅਸੀਂ ਇਸ ਉਪਾਅ ਨੂੰ ਕੀਤਾ ਤਾਂ ਸਾਡਾ ਘਰ ਦਾ ਜਿਹੜਾ ਸਾਰਾ ਕੰਮਕਾਰ ਸੀ ਉਹ ਚੱਲ ਪਿਆ, ਰੁਕਾਵਟਾਂ ਆਉਣੀਆਂ ਬੰਦ ਹੋ ਗਈਆਂ, ਸਾਰੀਆਂ ਹੀ ਮੁਸ਼ਕਲਾਂ ਦੂਰ ਹੋ ਗਈਆਂ, ਸਾਡਾ ਜਿਹੜਾ ਘਰ ਦਾ ਕੰਮ ਸੀ ਕਹਿੰਦੇ ਉਹ ਇੱਕਦਮ ਕੰਪਲੀਟ ਹੋ ਗਿਆ। ਸਾਧ ਸੰਗਤ ਜੀ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰੋ। ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ ਇਹਨਾਂ ਉਪਾਅ ਨੂੰ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਖਰਚਾ ਨਹੀਂ ਹੁੰਦਾ, ਬਿਲਕੁਲ ਸਿੰਪਲ ਤੇ ਘਰੇਲੂ ਉਪਾਅ ਹਨ। ਦੂਸਰੀ ਗੱਲ ਸਭ ਤੋਂ ਵੱਡੀ ਕਿ ਇਸ ਦੇ ਨਾਲ ਕਿਸੇ ਦਾ ਵੀ ਮਾੜਾ ਨਹੀਂ ਹੁੰਦਾ। ਜਿਹੜੇ ਭੈਣ ਭਰਾ ਹੋਰ ਗਲਤ ਰਸਤਿਆਂ ਤੇ ਜਾ ਕੇ ਬਾਬਿਆਂ ਦੇ ਕੋਲ ਜਾ ਕੇ ਟੂਣੇ ਟੋਟਕੇ ਕਰਦੇ ਹਨ, ਕਿਸੇ ਕਿਸੇ ਦੇ ਘਰ ਤੇ ਕਿਸੇ ਦੇ ਪਰਿਵਾਰ ਤੇ, ਸਾਧ ਸੰਗਤ ਜੀ ਉਹ ਬਹੁਤ ਜ਼ਿਆਦਾ ਗਲਤ ਚੀਜ਼ ਹੁੰਦੀ ਹੈ। ਸੰਗਤ ਜੀ ਆਪਣੇ ਘਰ ਦੇ ਵਿੱਚ ਜੋ ਆਮ ਕਰਕੇ ਪ੍ਰੋਬਲਮ ਛੋਟੀਆਂ-ਛੋਟੀਆਂ ਹੁੰਦੀਆਂ ਹਨ, ਉਹਨਾਂ ਨੂੰ ਠੀਕ ਕਰਨ ਦੇ ਲਈ ਇਹ ਘਰੇਲੂ ਉਪਾਅ ਹੁੰਦੇ ਹਨ।
ਜਿਵੇਂ ਹੁਣ ਗੱਲ ਕਰੀਏ ਕਿ ਅੱਜ ਦਾ ਜੋ ਸਮਾਂ ਹੈ, ਇਸ ਸਮੇਂ ਦੇ ਵਿੱਚ ਤਾਂ ਜਿਵੇਂ ਟੈਕਨੋਲੋਜੀ ਵੱਧ ਗਈ ਹੈ, ਤਾਂ ਸੰਗਤ ਜੀ ਆਪਾਂ ਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਘਰੇ ਬੈਠੇ ਹੀ ਪ੍ਰਾਪਤ ਹੁੰਦੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਚਾਹੇ ਆਪਾਂ ਘਰ ਬੈਠੇ ਹਾਂ, ਆਪਣੇ ਮੋਬਾਈਲ ਫੋਨ ਤੋਂ, ਟੀਵੀ ਤੋਂ, ਕਿਤੋਂ ਵੀ ਪ੍ਰਾਪਤ ਕਰ ਸਕਦੇ ਹਾਂ। ਜੇਕਰ ਕੋਈ ਜਾਣਕਾਰੀ ਆਪਾਂ ਨੂੰ ਨਹੀਂ ਹੁੰਦੀ ਤੇ ਆਪਾਂ ਉਹ ਜਾਣਕਾਰੀ ਦੇ ਬਾਰੇ ਕੱਢ ਕੇ ਆਪਾਂ ਉਹ ਜਾਣਕਾਰੀ ਲੈ ਸਕਦੇ ਹਾਂ। ਪਰ ਜਦੋਂ ਅੱਜ ਤੋਂ ਕਾਫੀ ਸਾਲ ਪਹਿਲਾਂ ਦਾ ਸਮਾਂ ਸੀ, ਤਾਂ ਉਸ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸਨ ਸੰਗਤ ਜੀ, ਉਹ ਇਹਨਾਂ ਘਰੇਲੂ ਉਪਾਅ ਨੂੰ ਕਰਕੇ, ਛੋਟੇ ਛੋਟੇ ਉਪਾਅ ਕਰਕੇ ਆਪਣੀਆਂ ਪ੍ਰੋਬਲਮ ਜਿਹੜੀਆਂ ਉਹ ਠੀਕ ਕਰਦੇ ਸਨ। ਸੰਗਤ ਜੀ, ਉਹਨਾਂ ਦੀਆਂ ਇਹ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਸਨ, ਇਹ ਘਰੇਲੂ ਛੋਟੇ ਜਿਹੇ ਉਪਾਅ ਨਾਲ ਠੀਕ ਹੋ ਜਾਂਦੀਆਂ ਸਨ। ਇਸ ਕਰਕੇ ਆਪਣੇ ਜੋ ਘਰਾਂ ਦੇ ਵਿੱਚ ਪੁਰਾਣੇ ਬਜ਼ੁਰਗ ਹਨ, ਉਹਨਾਂ ਦਾ ਇਹਨਾਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਕਾਫੀ ਜ਼ਿਆਦਾ ਹੁੰਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਇਸ ਚੀਜ਼ ਨੂੰ ਵਹਿਮ ਭਰਮ ਲੈਂਦੇ ਹਨ। ਇਹ ਵਹਿਮ ਭਰਮ ਨਹੀਂ ਹੈ ਸਾਧ ਸੰਗਤ ਜੀ, ਇਹ ਸਿਰਫ ਆਪਣੇ ਘਰ ਦੀ ਇੱਕ ਛੋਟੀ ਮੁਸ਼ਕਲ ਨੂੰ, ਪਰੇਸ਼ਾਨੀ ਨੂੰ ਦੂਰ ਕਰਨ ਦਾ ਹੱਲ ਹੈ। ਤੇ ਸਭ ਤੋਂ ਵੱਡੀ ਗੱਲ ਸੰਗਤ ਜੀ, ਬਿਨਾਂ ਖਰਚੇ ਤੋਂ ਜੇਕਰ ਤੁਹਾਡੀ ਕੋਈ ਮੁਸ਼ਕਲ ਹੱਲ ਹੁੰਦੀ ਹੈ ਇੱਕ ਸਿੰਪਲ ਉਪਾਅ ਕਰਨ ਦੇ ਨਾਲ, ਤਾਂ ਇਸ ਨੂੰ ਕਰਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਹਰਜ ਨਹੀਂ ਹੈ। ਇਸ ਨੂੰ ਜ਼ਰੂਰ ਕਰਕੇ ਦੇਖੋ। ਪਰ ਇਹ ਉਪਾਅ ਜਿਹੜਾ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਨ੍ਹਾਂ ਨੇ ਭਾਵਨਾ ਦੇ ਨਾਲ, ਵਿਸ਼ਵਾਸ ਦੇ ਨਾਲ ਕਰਨਾ ਹੈ ਤੇ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹ ਵਹਿਮ ਭਰਮ ਹੈ ਤੇ ਅਸੀਂ ਲੋਕਾਂ ਨੂੰ ਵਹਿਮਾਂ ਦੇ ਵਿੱਚ ਪਾ ਰਹੇ ਹਾਂ। ਸੰਗਤ ਜੀ, ਇਸ ਵੀਡੀਓ ਨੂੰ ਸਕਿਪ ਕਰਕੇ ਜਾ ਸਕਦੇ ਹਨ, ਕਿਉਂਕਿ ਇਹਨਾਂ ਦੀ ਲੋੜ ਦੀ ਵੀਡੀਓ ਨਹੀਂ ਹੁੰਦੀ। ਜਿਨ੍ਹਾਂ ਦੀ ਜ਼ਰੂਰਤ ਹੁੰਦੀ ਹੈ ਉਹ ਭੈਣ ਭਰਾ ਕਰਕੇ ਦੇਖ ਸਕਦੇ ਹਨ। ਸਾਧ ਸੰਗਤ ਜੀ, ਜਿਸ ਤਨ ਲੱਗੇ ਉਹੀ ਜਾਣੇ, ਜਿਸ ਨੂੰ ਦੁੱਖ ਲੱਗਾ ਹੁੰਦਾ ਹੈ ਉਹ ਦੁੱਖ ਦੀ ਪੀੜ ਜਾਣਦਾ ਹੈ, ਦੂਸਰਾ ਇਨਸਾਨ ਨਹੀਂ, ਦੂਸਰਾ ਜੋ ਉਹ ਗੱਲਾਂ ਕਰਦਾ ਹੈ। ਸੋ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।